Sachkhand Sri Hazoor Sahib. ਆਓ ਜੀ। ਲਓ ਜੀ, ਬਹੁਤ ਸੋਹਣਾ ਸੱਚਖੰਡ ਤੋਂ ਆਤਿਸ਼ਬਾਜ਼ੀ ਦਾ ਨਜ਼ਾਰਾ ਤੇ ਇੱਧਰ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਤੇ ਦਰਸ਼ਨ ਕਰੋ ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖੋ ਜੀ, ਉਹ ਦੇਖੋ ਨਜ਼ਾਰਾ। ਤੁਸੀਂ ਜੁੜੇ ਹੋ ਮੇਰੇ ਨਾਲ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਹਰਚੰਦ ਨਗਰ ਤੋਂ। ਜ਼ਿਆਦਾ ਖੜਦੇ ਇੱਥੇ। ਕਹਿ ਦੇ
ਨਹੀਂ ਹੈ।
ਸਾਡੇ ਗੁਰੂ ਹਰਿੰਦਰ ਜੀ ਵਿੱਚੋਂ ਆ ਗਏ, ਪਤਾ ਨਹੀਂ ਕਿੱਥੋਂ ਲਾਈਵ ਦੇ ਵਿੱਚ। ਸਵਾਗਤ ਆ ਤੁਹਾਡਾ ਮੇਰੇ ਇਸ ਚੈਨਲ ਦੇ ਵਿੱਚ। ਦਰਸ਼ਕੋ, ਤੁਸੀਂ ਦੇਖ ਰਹੇ ਹੋ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਵਿਸਾਖੀ ਦੀ ਰਾਤ ਨੂੰ ਆਤਿਸ਼ਬਾਜ਼ੀ ਦਾ ਜਿਹੜਾ ਨਜ਼ਾਰਾ। ਸੰਗਤਾਂ ਬਹੁਤ ਇਕੱਤਰ ਹੋਈਆਂ ਨੇ, ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਤੁਸੀਂ ਵੇਖ ਹੀ ਰਹੇ ਹੋ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਉਹ ਥੋੜ੍ਹਾ ਜਿਹਾ ਠੰਡਾ ਪਿਆ ਹੈਗਾ, ਚੱਲਦੇ ਹਾਂ ਆਪਾਂ ਉਹਦੇ ਕੋਲ, ਆਤਿਸ਼ਬਾਜ਼ੀ ਦੇ ਕੋਲ। ਆਓ ਚੱਲੀਏ। ਗੁਰਹਰਿੰਦਰ। ਲਓ ਜੀ, ਸੰਗਤਾਂ ਦੇਖ ਲਓ ਤੁਸੀਂ, ਚਾਰ ਚੁਫੇਰੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਦਰਸ਼ਨ ਕਰ ਰਹੇ ਹਾਂ। ਤੇ ਸਮਾਪਤੀ ਰਹਿਰਾਸ ਦੀ ਮੈਂ ਪਿਛਲੇ ਜਿਹੜਾ ਲਾਈਵ ਹੋਇਆ ਸੀਗਾ, ਉਹਦੇ ਵਿੱਚ ਵਿਖਾਈ ਸੀ। ਤੇ ਸਮਾਪਤੀ ਅੰਦਰ ਦਰਬਾਰ ਸਾਹਿਬ 'ਚ ਹੋ ਚੁੱਕੀ ਹੈ। ਬਹੁਤ ਸੋਹਣੇ ਤਖਤ ਤੇ ਦੀਪਮਾਲਾ ਜਿਹੜੀ ਆ, ਲਾਈਟਨਿੰਗ ਉਹ ਹੋਈ ਵੀ ਆ। ਤੇ ਇੱਧਰ ਨਿਸ਼ਾਨ ਸਾਹਿਬ। ਲਓ ਜੀ, ਦੇਖੋ ਆਪਾਂ ਹੋਰ ਨੇੜੇ ਆ ਗਏ ਹਾਂ ਆਤਿਸ਼ਬਾਜ਼ੀ ਦੇ।
ਲਓ ਜੀ, ਰੰਗ ਬਰੰਗੇ ਫੁਹਾਰੇ ਦੇਖ ਲਓ ਇੱਧਰ, ਸੰਗਤਾਂ ਬਹੁਤ ਜੁੜੀਆਂ ਹੋਈਆਂ ਨੇ ਤੇ ਸਾਰੇ ਪਾਸੇ ਤੋਂ ਸੰਗਤਾਂ ਦਾ ਹੜ੍ਹ ਆਇਆ ਹੋਇਆ, ਦੇਖ ਸਕਦੇ ਹੋ। ਤੇ ਸਾਰੇ ਆਪੋ ਆਪਣੀ ਜਿਹੜੀ ਆ ਵੀਡੀਓਗ੍ਰਾਫੀ 'ਚ ਜੁੜੇ ਹੋਏ ਨੇ, ਤੇ ਤੁਸੀਂ ਦੇਖ ਰਹੇ ਹੋ ਤੇ ਨਾਲ ਹੀ ਫੁਹਾਰੇ ਚੱਲ ਰਹੇ ਨੇ। ਕਿਆ ਬਾਤ ਹੈ, ਕਿਆ ਨਜ਼ਾਰਾ। ਤੁਸੀਂ ਦੇਖ ਰਹੇ ਹੋ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਵਿਸਾਖੀ ਦੇ ਦਿਨ ਆਤਿਸ਼ਬਾਜ਼ੀ ਦਾ ਜਿਹੜਾ ਰਾਤ ਨੂੰ ਨਜ਼ਾਰਾ, ਉਹ ਤੁਹਾਨੂੰ ਮੈਂ ਇਸ ਵੀਡੀਓ ਰਾਹੀਂ ਜਿਹੜਾ ਦਿਖਾ ਰਿਹਾ ਜੀ। ਸੰਗਤਾਂ ਦੂਰ ਦੁਰਾਡੇ ਤੋਂ ਇੱਥੇ ਵਿਸਾਖੀ ਮਨਾਉਣ ਲਈ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਪਹੁੰਚੀਆਂ ਹੋਈਆਂ ਨੇ। ਬਹੁਤ ਸੰਗਤਾਂ ਤੁਸੀਂ ਦੇਖ ਰਹੇ ਹੋ ਇਕੱਤਰ ਹੋਈਆਂ ਨੇ ਇਸ ਆਤਿਸ਼ਬਾਜ਼ੀ ਨੂੰ ਦੇਖਣ ਲਈ। ਤੇ ਸਾਰੇ ਪਾਸੇ ਸੰਗਤ ਹੀ ਸੰਗਤ ਤੁਹਾਨੂੰ ਨਜ਼ਰ ਉਹ ਆ ਰਹੀਆਂ ਹੋਣਗੀਆਂ। ਦਰਸ਼ਨ ਕਰੋ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ।
ਅੰਕਲ ਜੀ, ਚੈਨਲ ਦਾ ਨਾਮ ਕੀ ਹੈ?
Surinder Manna, ਦੇਖ ਰਹੇ ਹੋ, ਲਾਈਵ ਕਰ ਰਹੇ।
ਨੈਟ ਚਲਾ ਦਿਓ। ਹਾਂ, YouTube, YouTube।
YouTube ਹੀ ਖੋਲ੍ਹਣੀ ਉਹਨਾਂ ਨੇ, ਚੈਨਲ ਹੀ ਖੋਲ੍ਹਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਤੇ ਬਣਾ, ਉੱਤੇ ਸਨੈਪ ਤੇ ਨਾ ਬਣਾ। ਨਹੀਂ, ਸਿੰਪਲ ਕੈਮਰੇ ਦੀ ਰੀਲ ਥੋੜੀ ਹੋਣੀ, ਸਨੈਪ ਵਾਲੀ ਕਰ ਲੈਣੀ। ਦੂਜਾ ਕਰ ਕੈਮਰਾ। ਨਹੀਂ, ਨਹੀਂ, ਦੂਜਾ ਕਰ।
ਲਾਈਵ ਚੱਲ ਰਿਹਾ ਹੁਣ, ਦੇਖੋ ਇੱਥੇ। ਮੈਂ ਤੁਹਾਡੀ ਫੋਟੋ ਵੀ ਲੈਣਾ। ਕਿੱਥੋਂ ਆਈਆਂ ਸੰਗਤਾਂ?
ਅਸੀਂ ਚੌਂਕੀ ਮਾਨ ਪਿੰਡ ਆ ਜੀ ਸਾਡਾ।
ਆ ਜਗਰਾਉਂ ਕੋਲੇ। ਜਗਰਾਉਂ। ਅੱਛਾ, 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 ਚਲੋ, ਬਹੁਤ ਵਧੀਆ ਲੱਗਾ। ਹਾਂ ਵੀ ਛੋਟੂ, ਕਰ ਲਿਆ ਸਬਸਕ੍ਰਾਈਬ? ਚਲੋ, ਇਹ ਮੇਰੇ ਸਬਸਕ੍ਰਾਈਬਰ ਮਿਲ ਗਏ ਆ ਮੈਨੂੰ ਜਗਰਾਉਂ ਤੋਂ, ਸਾਡੇ ਇਲਾਕੇ ਤੋਂ। ਮੇਰਾ ਵੀ ਨਾਨਕੇ ਆ ਝਾਂਡੇ।
ਠੀਕ ਆ ਜੀ, ਠੀਕ ਹੈ ਝਾਂਡੇ ਜੀ।
ਜੀ, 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 ਬਹੁਤ ਵਧੀਆ ਲੱਗਾ। ਦੇਖ ਚੱਲ ਰਿਹਾ ਨੈਟ, ਉਹ ਆ ਚੱਲ ਰਿਹਾ, ਆਹ ਦੇਖੋ। ਸਾਹਮਣੇ ਹੈ ਗੁਰੂ ਕਾ ਲੰਗਰ। ਤੇ ਆਤਿਸ਼ਬਾਜ਼ੀ ਵਿੱਚ 2 ਮਿੰਟ ਹਟ ਗਈ ਸੀ, ਦੁਬਾਰਾ ਹੁਣ ਸ਼ੁਰੂ ਹੋ ਚੁੱਕੀ ਆ।
ਲਓ, ਫਾਊਂਟਨ ਦੇਖ ਲਓ ਕਿੰਨੇ ਸੋਹਣੇ ਚੱਲ ਰਹੇ ਆ। Sachkhand Sri Hazoor Sahib. ਬੱਚੇ ਵੀ ਆਪਦੀਆਂ ਸੈਲਫੀਆਂ ਵਗੈਰਾ ਲੈ ਰਹੇ ਨੇ ਤੇ ਅੱਗੇ ਚੱਲਦੇ ਹਾਂ ਆਪਾਂ। ਤੁਹਾਨੂੰ ਇਹ ਲਾਈਵ ਬੰਦ ਮੈਂ ਕਰ ਦਿੱਤਾ ਸੀ ਤੇ ਜਦੋਂ ਆਤਿਸ਼ਬਾਜ਼ੀ ਹੋਈ ਤਾਂ ਮੈਨੂੰ ਜਿਹੜਾ ਲਾਈਵ ਫੇਰ ਸ਼ੁਰੂ ਕਰਨਾ ਪੈ ਗਿਆ। ਤੇ ਇਸ ਤਰ੍ਹਾਂ ਦੇਖ ਸਕਦੇ ਸੰਗਤਾਂ ਕਾਫੀ ਇੱਥੇ ਅਜੇ ਵੀ ਨਤਮਸਤਕ ਹੋ ਰਹੀਆਂ ਨੇ। ਹਾਂਜੀ, ਖਾਲਸਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ। ਸੰਗਤਾਂ ਕਿੱਥੋਂ ਆਈਆਂ?
ਇਹ ਹੁਸ਼ਿਆਰਪੁਰ ਜ਼ਿਲ੍ਹਾ।
ਅੱਛਾ, ਹੁਸ਼ਿਆਰਪੁਰ, ਠੀਕ।
ਟਾਂਡਾ ਉੜਮੁੜ।
ਟਾਂਡਾ, ਟਾਂਡਾ ਉੜਮੁੜ, ਹਾਂ। ਠੀਕ, ਠੀਕ, ਬਹੁਤ ਬਹੁਤ ਵਧਾਈਆਂ ਤੁਹਾਨੂੰ। ਮੈਂ ਪਟਿਆਲੇ ਤੋਂ ਜਨਾਬ।
ਅੱਛਾ, ਅੱਛਾ।
ਜੀ, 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 ਬੜੀ ਮਿਹਰਬਾਨੀ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤੁਹਾਨੂੰ ਵੀ ਹੈ ਜੀ।
ਇਸ ਖਾਲਸਾ ਸਾਜਨਾ ਦਿਵਸ ਦੀਆਂ। ਇਹ ਸਨ ਹੁਸ਼ਿਆਰਪੁਰ ਤੋਂ ਆਏ ਹੋਏ। ਆਪਾਂ ਚੱਲਦੇ ਹਾਂ ਹੋਰ ਅੱਗੇ, ਸੰਗਤਾਂ ਬਹੁਤ ਜੁੜੀਆਂ ਹੋਈਆਂ ਨੇ ਇੱਥੇ। ਲਓ, ਫੇਰ ਆਤਿਸ਼ਬਾਜ਼ੀ ਜਿਹੜੀ ਆ ਸ਼ੁਰੂ ਹੋ ਚੁੱਕੀ ਆ, ਉਹ ਦੇਖੋ। ਅੱਜ ਆਪਾਂ ਲਾਈਵ ਹੋਏ ਆ Sachkhand Sri Hazoor Sahib ਤੋਂ। ਅੱਜ ਹੈ ਵਿਸਾਖੀ, ਵਿਸਾਖੀ ਮੌਕੇ ਜਿਹੜਾ ਸੰਗਤਾਂ ਇੱਥੇ ਇਕੱਤਰ ਹੋਈਆਂ ਤੇ ਆਓ ਆਪਾਂ ਚੱਲਦੇ ਹਾਂ, ਖੜੇ ਆ ਸੱਚਖੰਡ ਸ੍ਰੀ। ਲਓ ਜੀ, ਸੰਗਤਾਂ ਹਜੇ ਕਾਫੀ ਰਸ਼ ਸੰਗਤਾਂ ਦਾ ਇੱਥੇ ਹੈਗਾ।
ਸੇਵਾ ਕਰਤੀ ਅਸੀਂ ਦਸੰਬਰ ਚ ਆਏ ਸੀ ਨਾ ਪਿਛਲੇ ਸਾਲ। ਅੱਛਾ। ਹੋਰ ਬਾਬਾ ਜੀ, ਕਰਤਾ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ ਜੀ? ਤੁਸੀਂ ਮਿਲੇ ਸੀ ਕਿੱਥੇ ਆਪਾਂ ਨੂੰ? ਮਾਲ ਟੇਕਰੀ ਸਾਹਿਬ। ਵਾਹ ਜੀ ਵਾਹ, ਵਾਹ ਜੀ ਵਾਹ, ਧੂਰੀ ਵਾਲੇ।
ਹਾਂਜੀ, ਹਾਂਜੀ, ਧੂਰੀ।
ਹਾਂ, ਹਾਂ, ਹੋਰ ਠੀਕ ਠਾਕ ਜੀ? ਬਸ ਮੈਂ ਕਿਹਾ ਚਲੋ ਬਾਬੇ ਦੀ ਕਿਰਪਾ ਹੋਈ, ਮੈਂ ਚਲੋ ਸੰਗਤਾਂ ਨੂੰ ਦਿਖਾਈਏ। ਇਹ ਲਾਈਵ ਚੱਲ ਰਿਹਾ ਸੀ ਇਸ ਵੇਲੇ।
ਠੀਕ ਹੈ ਜੀ।
ਠੀਕ ਹੈ ਜੀ। ਹੋਰ ਪ੍ਰਸ਼ਾਦਾ ਪਾਣੀ ਹੋ ਗਿਆ ਜੀ?
ਹਾਂਜੀ, ਬਸ।
ਤੇ ਸਾਰੇ ਜਾਣੇ ਧੂਰੀ ਤੋਂ ਹੀ ਆ ਜੀ ਬਾਬਾ ਜੀ?
ਹਾਂਜੀ, ਹਾਂਜੀ। ਨਹੀਂ, ਇਹ ਬਾਬਾ ਜੀ ਕਿਤੋਂ ਹੋਰ?
ਮੋਹਾਲੀ ਤੋਂ ਜੀ।
ਚਲੋ ਮੋਹਾਲੀ ਤੋਂ। ਚਲੋ ਤੁਹਾਨੂੰ ਖਾਲਸਾ ਦੇ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ।
ਖਾਲਸੇ ਦਾ ਬਹੁਤ ਵੱਡਾ ਅੱਜ ਦਿਨ ਆ। ਠੀਕ ਆ ਜੀ, ਠੀਕ ਆ ਜੀ, ਸਤਿ ਸ਼੍ਰੀ ਅਕਾਲ। ਇਹ ਸੀ ਧੂਰੀ ਤੋਂ, ਕੋਈ ਮੋਹਾਲੀ ਤੋਂ, ਇਦਾਂ ਕਰਕੇ ਇੱਥੇ ਸਾਰੇ ਜਾਣੀ ਪੰਜਾਬ ਦੇ ਵਿੱਚੋਂ ਹਰੇਕ ਜ਼ਿਲ੍ਹਾ ਕੋਈ ਇਹੋ ਜਿਹਾ ਨਹੀਂ ਹੈਗਾ ਜਿੱਥੋਂ ਸੰਗਤਾਂ ਇੱਥੇ ਨਤਮਸਤਕ ਹੋਣ ਲਈ ਨਹੀਂ ਆਈਆਂ ਹੋਣ। ਉਹ ਵੀਰੇ, ਹੈਲੋ। ਹਾਂ, ਕਹਿ ਦੇ ਜਵਾਕਾਂ ਨੂੰ। ਲਾਈਵ ਦਾ ਕਹਿ ਦੇ, ਚੱਲ ਰਿਹਾ। ਮੈਂ ਤਾਂ ਆ ਗਿਆ, ਉੱਥੇ ਵੀ ਆ ਗਿਆ। ਆਹ ਲਓ, ਸਾਹਮਣੇ ਦੇਖੋ ਇੱਧਰਲੇ ਪਾਸੇ। ਬਹੁਤ ਸੋਹਣੀ ਜਿਹੜੀ ਲਾਈਟਨਿੰਗ ਹੋਈ ਹੈ ਤੇ ਸੰਗਤਾਂ ਤੁਸੀਂ ਦੇਖ ਰਹੇ ਹੋ। ਰਾਤ ਦੇ ਤਕਰੀਬਨ 8 ਵੱਜ ਚੱਲੇ ਆ ਤੇ ਆਪਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਲਈ ਜਿਹੜੇ ਆਏ ਹੋਏ ਆ। ਚਲੋ। ਇਹ ਸੀ ਸੱਚਖੰਡ ਸ੍ਰੀ ਹਜ਼ੂਰ ਅਚਲ ਨਗਰ ਸਾਹਿਬ ਤੋਂ ਆਪ ਜੀ ਨੂੰ ਵਿਸਾਖੀ ਦੇ ਮੌਕੇ ਉੱਪਰ ਆਤਿਸ਼ਬਾਜ਼ੀ ਦਾ ਜਿਹੜਾ ਸਿੱਧਾ ਪ੍ਰਸਾਰਣ ਜਿਹੜਾ ਸੀ ਉਹ ਦਿਖਾਇਆ ਗਿਆ। ਇਸ ਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ ਤੇ ਦੁਬਾਰਾ ਤੋਂ ਖਾਲਸਾ ਸਾਜਨਾ ਦਿਵਸ ਵਿਸਾਖੀ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਚੜ੍ਹਦੀ ਕਲਾ, ਸਤਿ ਸ਼੍ਰੀ ਅਕਾਲ।